ਐਵੇਂ ਨਹੀਂ ਐਡੇ ਕੁ ਮੂੰਹ ਵਾਲਾ ਕੇਜਰੀਵਾਲ ਐਡਾ ਬੂਥਾ ਕਰਕੇ ਬੈਠਾ ਹੈ। ਐਵੇਂ ਨਹੀਂ ਸੁਖਬੀਰ ਸਿੰਘ ਬਾਦਲ ਦਾ ਢਿੱਡ ਉਹਦੇ ਝੱਗੇ 'ਚ ਨਹੀਂ ਆਉਂਦਾ। ਐਵੇਂ ਨਹੀਂ ਕੈਪਟਨ ਅਮਰਿੰਦਰ ਸਿੰਘ ਦੇ ਗੱਲ੍ਹਾਂ ਤੇ ਲਾਲੀ ਰਹਿੰਦੀ। 50,000 ਕਲੋਨੀਆਂ ਅੱਜ ਤੋਂ 14-15 ਸਾਲ ਪਹਿਲਾਂ ਰੈਕੋਗਨਾਈਜ਼ ਕੀਤੀਆਂ ਗਈਆਂ, ਅਖਬਾਰ 'ਚ ਦਿੱਤੀਆਂ ਗਈਆਂ, ਅਕਾਲੀ ਭਾਜਪਾ ਦੀ ਸਰਕਾਰ ਸੀ। ਉਹ ਕਲੋਨੀਆਂ ਰੈਗੂਲਰ ਕਰਨ ਦੇ ਉਸ ਸਰਕਾਰ ਨੇ ਪੈਸੇ ਲਏ ਰੱਜਵੇਂ। ਫੇਰ ਮੁੜ ਅਗਲੀ ਸਰਕਾਰ ਆਈ, ਉਹਨੇ ਰੱਜਵੇਂ ਪੈਸੇ ਲੈ ਕੇ ਉਹਨੂੰ ਰੈਗੂਲਰ ਕੀਤਾ, ਕਿਉਂਕਿ ਰੈਗੂਲਰ ਕੀਤੇ ਬਗੈਰ ਉੱਥੇ ਫਿਰ ਪਲਾਟ ਹੀ ਨਹੀਂ ਵਿਕਦਾ, ਉੱਥੇ ਸੀਵਰੇਜ ਨਹੀਂ ਪੈਂਦਾ, ਕਨੈਕਸ਼ਨ ਨਹੀਂ ਮਿਲਦਾ, 20 ਤਰ੍ਹਾਂ ਦੀਆਂ ਤਕਲੀਫਾਂ ਆਉਂਦੀਆਂ ਨੇ। ਚਲਦਿਆਂ ਚਲਦਿਆਂ ਜਿਸ ਦਿਨ ਪਾਲਿਸੀ ਲਾਗੂ ਹੋਈ, ਸਰਕਾਰੀ ਬਿਆਨ ਹੈ ਕਿ 14,000 ਕਿੱਲਾ ਜਿਹੜੀਆਂ ਕਲੋਨੀਆਂ ਨੇ ਅਜੇ ਵੀ ਅਨਆਥੋਰਾਈਜ਼ਡ ਨੇ। 5 ਕਿੱਲੇ 'ਚ ਵੀ ਕਲੋਨੀ ਲਾਈਏ ਤਾਂ ਲੱਖ ਏਕੜ ਜਗ੍ਹਾ ਅਜੇ ਉੱਥੇ ਪਈ ਹੈ। ਤੇ ਜਿਹੜੀ ਪਹਿਲਾਂ ਇਹਨਾਂ ਨੇ ਪੈਸੇ ਲੈ ਕੇ ਕਲੋਨੀਆਂ ਰੈਗੂਲਰ ਕੀਤੀਆਂ ਨੇ, ਉਹਨਾਂ ਦੇ ਵਿੱਚ ਮੀਂਹ ਪੈ ਜੇ ਪਾਣੀ ਰਸੋਈਆਂ 'ਚ ਤੇ ਬੈੱਡਰੂਮਾਂ 'ਚ ਆ ਜਾਂਦਾ ਹੈ। ਨਾ ਸੀਵਰੇਜ ਹੈ, ਨਾ ਸੋਲਿਡ ਵੇਸਟ ਪਲਾਂਟ ਹੈ, ਨਾ ਉੱਥੇ ਦੇ ਗੰਦੇ ਪਾਣੀ ਦਾ ਕਿਤੇ ਪਾਉਣ ਦਾ ਜਾਂ ਉਹਨੂੰ ਸਾਫ਼ ਕਰਨ ਦਾ ਪ੍ਰਬੰਧ ਹੈ। ਇੱਕ ਗੱਲ ਹੋਰ, ਜਿਹੜਾ NOC ਦੇਣ ਦਾ ਸਿਸਟਮ ਚੱਲਦਾ ਹੈ, ਸਰਕਾਰ ਨੇ ਕਿਹਾ ਕਿ ਜਿਨ੍ਹਾਂ ਕੋਲੇ 2018 ਤੋਂ ਪਹਿਲਾਂ ਦੇ ਬਿਆਨੇ ਹੋਏ ਨੇ ਉਹਨਾਂ ਨੂੰ ਅਸੀਂ NOC ਦੇ ਦਿਆਂਗੇ। ਕੱਲੀ ਖਰੜ ਤਹਿਸੀਲ ਦੇ ਵਿੱਚ 20,000 NOC, 16,000 NOC ਇਸ ਸਰਕਾਰ ਨੇ ਦਿੱਤੀ ਹੈ। ਔਰ ਇੱਕ ਹੀ ਬੰਦਾ GNE builder, ਜਿਹਦੇ ਤੇ ਕਿਸੇ ਵਿਅਕਤੀ ਨੇ ਸਰਕਾਰ ਨੂੰ ਸ਼ਿਕਾਇਤ ਵੀ ਕੀਤੀ ਹੈ, ਕੱਲਾ ਹੀ ਬੰਦਾ 200 NOCਆਂ ਲਈ ਬੈਠਾ। 16,000 NOCਆਂ, ਘੱਟ ਤੋਂ ਘੱਟ 200 ਗਜ ਦਾ ਵੀ ਪਲਾਟ ਲਾਈਏ ਤਾਂ ਤੁਸੀਂ ਹਿਸਾਬ ਲਾ ਲਓ ਕਿ 32 ਲੱਖ ਏਕੜ ਜਗ੍ਹਾ ਬਣਦੀ ਹੈ। ਇਹਨੂੰ 4840 ਗਜ ਦੇ ਨਾਲ ਭਾਗ ਦੇ ਲਓ, 661 ਏਕੜ ਬਣਦੇ ਆ। ਸੋ ਲਗਭਗ 661 ਕਰੋੜ ਰੁਪਈਆ ਕੱਲਾ ਖਰੜ ਤਹਿਸੀਲ ਚੋਂ ਖਾਧਾ ਗਿਆ ਪੰਜਾਬੀਓ, ਐਡਾ ਵੱਡਾ ਘਪਲਾ। ਐਵੇਂ ਨਹੀਂ ਐਡੇ ਕੁ ਮੂੰਹ ਵਾਲਾ ਕੇਜਰੀਵਾਲ ਐਡਾ ਬੂਥਾ ਕਰਕੇ ਬੈਠਾ ਹੈ। ਐਵੇਂ ਨਹੀਂ ਸੁਖਬੀਰ ਸਿੰਘ ਬਾਦਲ ਦਾ ਢਿੱਡ ਉਹਦੇ ਝੱਗੇ 'ਚ ਨਹੀਂ ਆਉਂਦਾ। ਐਵੇਂ ਨਹੀਂ ਕੈਪਟਨ ਅਮਰਿੰਦਰ ਸਿੰਘ ਦੇ ਗੱਲ੍ਹਾਂ ਤੇ ਲਾਲੀ ਰਹਿੰਦੀ। ਸੋ ਇਹ ਬਹੁਤ ਵੱਡਾ ਘਪਲਾ ਇਹਦੇ ਪਿੱਛੇ। ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਚੋਰਾਂ ਦੀਆਂ ਜੇਬਾਂ 'ਚ ਜਾ ਰਿਹਾ। 50,000 ਕਲੋਨੀਆਂ ਅੱਜ ਤੋਂ 14-15 ਸਾਲ ਪਹਿਲਾਂ ਰੈਕੋਗਨਾਈਜ਼ ਕੀਤੀਆਂ ਗਈਆਂ, ਅਖਬਾਰ 'ਚ ਦਿੱਤੀਆਂ ਗਈਆਂ, ਅਕਾਲੀ ਭਾਜਪਾ ਦੀ ਸਰਕਾਰ ਸੀ। ਉਹ ਕਲੋਨੀਆਂ ਰੈਗੂਲਰ ਕਰਨ ਦੇ ਉਸ ਸਰਕਾਰ ਨੇ ਪੈਸੇ ਲਏ ਰੱਜਵੇਂ। ਫੇਰ ਮੁੜ ਅਗਲੀ ਸਰਕਾਰ ਆਈ, ਉਹਨੇ ਰੱਜਵੇਂ ਪੈਸੇ ਲੈ ਕੇ ਉਹਨੂੰ ਰੈਗੂਲਰ ਕੀਤਾ, ਕਿਉਂਕਿ ਰੈਗੂਲਰ ਕੀਤੇ ਬਗੈਰ ਉੱਥੇ ਫਿਰ ਪਲਾਟ ਹੀ ਨਹੀਂ ਵਿਕਦਾ, ਉੱਥੇ ਸੀਵਰੇਜ ਨਹੀਂ ਪੈਂਦਾ, ਕਨੈਕਸ਼ਨ ਨਹੀਂ ਮਿਲਦਾ, 20 ਤਰ੍ਹਾਂ ਦੀਆਂ ਤਕਲੀਫਾਂ ਆਉਂਦੀਆਂ ਨੇ। ਚਲਦਿਆਂ ਚਲਦਿਆਂ ਜਿਸ ਦਿਨ ਪਾਲਿਸੀ ਲਾਗੂ ਹੋਈ, ਸਰਕਾਰੀ ਬਿਆਨ ਹੈ ਕਿ 14,000 ਕਿੱਲਾ ਜਿਹੜੀਆਂ ਕਲੋਨੀਆਂ ਨੇ ਅਜੇ ਵੀ ਅਨਆਥੋਰਾਈਜ਼ਡ ਨੇ।
5 ਕਿੱਲੇ 'ਚ ਵੀ ਕਲੋਨੀ ਲਾਈਏ ਤਾਂ ਲੱਖ ਏਕੜ ਜਗ੍ਹਾ ਜੇ ਉੱਥੇ ਪਈ ਹੈ। ਤੇ ਜਿਹੜੀ ਪਹਿਲਾਂ ਇਹਨਾਂ ਨੇ ਪੈਸੇ ਲੈ ਕੇ ਕਲੋਨੀਆਂ ਰੈਗੂਲਰ ਕੀਤੀਆਂ ਨੇ, ਉਹਨਾਂ ਦੇ ਵਿੱਚ ਮੀਂਹ ਪੈ ਜੇ, ਪਾਣੀ ਰਸੋਈਆਂ 'ਚ ਤੇ ਬੈੱਡਰੂਮਾਂ 'ਚ ਆ ਜਾਂਦਾ ਹੈ। ਨਾ ਸੀਵਰੇਜ ਹੈ, ਨਾ ਸੋਲਿਡ ਵੇਸਟ ਪਲਾਂਟ ਹੈ, ਨਾ ਉੱਥੇ ਦੇ ਗੰਦੇ ਪਾਣੀ ਦਾ ਕਿਤੇ ਪਾਉਣ ਦਾ ਜਾਂ ਉਹਨੂੰ ਸਾਫ਼ ਕਰਨ ਦਾ ਪ੍ਰਬੰਧ ਹੈ। ਇੱਕ ਗੱਲ ਹੋਰ, ਜਿਹੜਾ ਐਨਓਸੀ ਦੇਣ ਦਾ ਸਿਸਟਮ ਚੱਲਦਾ ਹੈ, ਸਰਕਾਰ ਨੇ ਕਿਹਾ ਕਿ ਜਿਨ੍ਹਾਂ ਕੋਲੇ 2018 ਤੋਂ ਪਹਿਲਾਂ ਦੇ ਬਿਆਨੇ ਹੋਏ ਨੇ, ਉਹਨਾਂ ਨੂੰ ਅਸੀਂ ਐਨਓਸੀ ਦੇ ਦਿਆਂਗੇ। ਕੱਲੀ ਖਰੜ ਤਹਿਸੀਲ ਦੇ ਵਿੱਚ 20,000 ਐਨਓਸੀ, 16,000 ਐਨਓਸੀ ਇਸ ਸਰਕਾਰ ਨੇ ਦਿੱਤੀ ਹੈ। ਔਰ ਇੱਕ ਹੀ ਬੰਦਾ ਜੀਐਨਈ ਬਿਲਡਰ, ਜਿਹਦੇ ਤੇ ਕਿਸੇ ਵਿਅਕਤੀ ਨੇ ਸਰਕਾਰ ਨੂੰ ਸ਼ਿਕਾਇਤ ਵੀ ਕੀਤੀ ਹੈ, ਕੱਲਾ ਹੀ ਬੰਦਾ 200 ਐਨਓਸੀਆਂ ਲਈ ਬੈਠਾ। 16,000 ਐਨਓਸੀਆਂ, ਘੱਟ ਤੋਂ ਘੱਟ 200 ਗਜ ਦਾ ਵੀ ਪਲਾਟ ਲਾਈਏ ਤਾਂ ਤੁਸੀਂ ਹਿਸਾਬ ਲਾ ਲਓ ਕਿ 32 ਲੱਖ ਏਕੜ ਜਗ੍ਹਾ ਬਣਦੀ ਹੈ। ਇਹਨੂੰ 4840 ਗਜ ਦੇ ਨਾਲ ਭਾਗ ਦੇ ਲਓ, 661 ਏਕੜ ਬਣਦੇ ਆ। ਸੋ ਲਗਭਗ 661 ਕਰੋੜ ਰੁਪਈਆ ਕੱਲਾ ਖਰੜ ਤਹਿਸੀਲ ਚੋਂ ਖਾਧਾ ਗਿਆ ਪੰਜਾਬੀਓ। ਐਡਾ ਵੱਡਾ ਘਪਲਾ। ਐਵੇਂ ਨਹੀਂ ਐਡੇ ਕੁ ਮੂੰਹ ਵਾਲਾ ਕੇਜਰੀਵਾਲ ਐਡਾ ਬੂਥਾ ਕਰਕੇ ਬੈਠਾ ਹੈ। ਐਵੇਂ ਨਹੀਂ ਸੁਖਬੀਰ ਸਿੰਘ ਬਾਦਲ ਦਾ ਢਿੱਡ ਉਹਦੇ ਝੱਗੇ 'ਚ ਨਹੀਂ ਆਉਂਦਾ। ਐਵੇਂ ਨਹੀਂ ਕੈਪਟਨ ਅਮਰਿੰਦਰ ਸਿੰਘ ਦੇ ਗੱਲ੍ਹਾਂ ਤੇ ਲਾਲੀ ਰਹਿੰਦੀ। ਸੋ ਇਹ ਬਹੁਤ ਵੱਡਾ ਘਪਲਾ ਇਹਦੇ ਪਿੱਛੇ। ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਉਹ ਪੈਸਾ ਇਹਨਾਂ ਚੋਰਾਂ ਦੀਆਂ ਜੇਬਾਂ 'ਚ ਜਾ ਰਿਹਾ।